ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਆ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਵਿੱਚੋਂ ਕੁਝ ਵਿਕੀਆਂ ਤੇ ਕੁਝ ਵਿਕਣ ਵਾਲੀਆਂ।
ਹਾਂ,
ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਚਲੋ ਠੀਕ ਹੀ ਚਾਹੀਦਾ ਜੀ।
ਤੇ ਨਾਮ ਦੱਸ ਦਿਓ ਕਰੀਏ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ।
ਹਾਂਜੀ।
ਤੇ
ਆ ਵੀ ਸੂਈ ਏ, ਇਹਦੇ ਮਗਰ ਕੱਟੀ ਏ।
ਆ ਮੱਝ ਜਿਹੜੀ ਤੁਹਾਨੂੰ ਦਿਖਾਉਣੀ ਆ,
ਦੂਜੇ ਸੂਏ ਝੋਟੀ ਇਹ ਵੀ ਰਾਜਸਥਾਨ ਦੀ ਵੀਰ ਜੀ, ਦੁੱਧ ਬਾਰਾਂ ਕਿਲੋ ਥੱਲੇ ਹੋਊਗਾ ਤਿਆਰ। ਖੋਲ ਓਏ।
ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ ਹੋ ਗਏ ਆ।
ਮਗਰ ਕੱਟੀ ਏ। ਅਜੇ ਮੈਲਾ ਨਹੀਂ ਮਾਰਿਆ ਮੈਂ ਨੇ, ਮੈਲਾ ਮਾਰਿਆ ਦੁੱਧ ਤੇਰਾਂ ਚੌਦਾਂ ਕਿਲੋ ਚ ਆ ਜਾਊਗੀ।
ਠੀਕ ਠੀਕ ਹੈ।
ਬਾਕੀ ਹੁਣ ਬਾਰਾਂ ਕਿਲੋ ਦੁੱਧ ਚੋ ਕੇ ਖੜੇ ਤੁਹਾਡੇ ਘਰੋਂ। ਚਵਾਈ ਇੱਕ ਨੰਬਰ ਹੋਊਗੀ।
ਅੱਛਾ, ਠੀਕ ਹੈ ਜੀ।
ਵੇਖੋ ਥੱਲੇ ਸਫਾਈਆਂ।
ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਚਵਾ ਦਾਂਗੇ।
ਚੱਲ
ਮਗਰ ਕੀ ਜੇ ਇਹਦੇ?
ਕੱਟੀ,
ਇਹਦੇ ਮਗਰ ਕੱਟੀ, ਇੱਕੋ ਮਗਰ ਕੱਟਾ ਵਾ ਬਾਕੀ।
ਦੋਵਾਂ ਮਗਰ ਕੱਟੀਆਂ ਜੀ।
ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਕਿੰਨੇ ਕੁ ਦਿਨ ਹੋਏ ਹੋਗੇ ਵੀਰ ਜੀ ਨੂੰ ਸੂਈ ਨੂੰ?
ਸੂਈ ਨੂੰ ਪੰਜ ਛੇ ਦਿਨ ਹੋ ਗਏ ਜੀ, ਮਗਰ ਕੱਟੀ ਤਾਰਾ ਬੱਚਾ ਜੀ।
ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਕੇ ਦੋਗੇ?
ਚਵਾ ਕੇ ਦਵਾਂਗੇ ਜੀ।
ਤੇ ਇਹਦਾ ਮੁੱਲ ਨੱਬੇ ਹਜ਼ਾਰ ਆ, ਵਿੱਚੋਂ ਕਰਨਾ ਮਾਨਤਨ।
ਇਹਦਾ ਮੁੱਲ ਨੱਬੇ ਹਜ਼ਾਰ। ਹਾਂਜੀ, ਦੋ ਹੀ ਛੱਡਾਂਗੇ, ਅਠਾਸੀ ਹਜ਼ਾਰ ਦੀ ਮਹੀਂ ਦੇਵਾਂਗੇ।
ਠੀਕ ਆ, ਠੀਕ ਆ।
ਹਾਂਜੀ।
ਤੇ ਤੇ ਆਹ ਝੋਟੀਆਂ ਵੀਰ ਜੀ?
ਇਹ ਝੋਟੀਆਂ ਦੋਵੇਂ ਵੀਰ ਜੀ ਵਿਕੀਆਂ ਜੀ।
ਅੱਛਾ, ਇਹਨਾਂ ਦਾ ਸੌਦਾ ਹੋਇਆ ਵਾ।
ਸੌਦਾ ਆਇਆ, ਸ਼ਾਮਾਂ ਨੂੰ ਖੜਨੀ ਆ।
ਅੱਛਾ, ਸ਼ਾਮਾਂ ਨੂੰ ਲੈ ਜਾਣੀਆਂ, ਇਹਨਾਂ ਦਾ ਸੌਦਾ ਜਿਹੜਾ ਹੋਇਆ ਵਾ।
ਹਾਂਜੀ।
ਤੇ ਹੁਣ ਗਾਂ ਤੁਹਾਨੂੰ ਆ ਪਹਿਲਾਂ ਗੱਭਣ ਦਿਖਾ ਦਈਏ। ਇਹ ਗੱਭਣ ਜੇ ਵੀਰ ਜੀ?
ਇਹ ਗੱਭਣ ਜੇ।
ਬਾਕੀ ਚੰਗੀ ਤਿਆਰ ਹੁੰਦੀ ਥੱਲੇ ਇਹ ਵੀ।
ਬਾਕੀ ਠੰਡੀ ਬੜੀ ਆ, ਵੇਖੋ ਇੱਥੇ ਭਾਵੇਂ ਥੱਲੇ ਬੈਠੇ ਰਹੋ ਵੀਰ ਜੀ। ਵੇਖੋ ਮਈਆਂ ਥਾਂ ਲੱਗਾ ਬੈਠ ਨੂੰ
ਬਾਕੀ ਸੂਣ ਤੱਕ ਅਜੇ ਹੋਰ ਤਿਆਰ ਹੋ ਜਾਣੀ ਆ। ਪਛਾਣ ਵੀ ਹਵਾਨਾ ਚੰਗਾ ਤਿਆਰ ਕਰਨ ਦੀ ਆ ਤੇ ਹਵਾਨਾ ਗਾਂ ਵੀ ਚੰਗਾ ਤਿਆਰ ਕਰਨ ਦੀ ਆ।
ਥੱਪਾ ਲਾਈ ਫਿਰਨ ਡਈ ਥੱਲੇ ਵੇਖੋ ਕਰਮ ਵਾਲੀ।
ਹਲੇ ਸੂੰਦਿਆਂ ਤੱਕ ਇਹਨੇ ਹੋਰ ਤਿਆਰ ਹੋ ਜਾਣਾ ਵਾ।
ਉਹ ਜਿਹਨੇ ਭਾਲਦਾ ਨਾਲ ਇੱਧਰ ਵੇਖੋ, ਵੇਖੋ ਕਿੱਥੇ ਕਿੱਥੇ ਥਣ ਕਿੱਦਾਂ ਲੱਗਾ, ਕਾਲਾ ਥਣ।
ਥਣ ਵੀ ਚੰਗਾ ਲੱਗਾ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਦੁੱਧ ਵੀਰ ਜੀ ਨੇ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਦੇ ਚੋਇਆ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਰੱਖਣਾ ਜੀ?
ਇਹਦਾ ਮੁੱਲ ਮੁੱਲ ਤਾਂ ਭਾਵੇਂ ਵੀਰ ਜੀ ਦਾ ਜਿੰਨਾ ਮਰਜ਼ੀ ਕਰੀਏ, ਇਹ ਚਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਹਜ਼ਾਰ ਖੰਡ ਕਰ ਦਾਂਗੇ।
ਵਿੱਚੋਂ ਕਰਨਾ ਮਾਨਤਾਨ ਕੋਈ ਹੋਰ? ਕੋਈ ਫੋਨ ਲਾਵੇ ਇੱਕ ਵਾਰੀ, ਮਾਨਤਾਨ ਮੌਕੇ ਤੇ ਹੋ ਜਾਊਗਾ। ਹੁਣ ਇੱਕ ਗਾਂ ਵੀ ਤੁਹਾਨੂੰ ਦਿਖਾਉਣੀ, ਤੋਰ ਦਿਓ ਇਹ ਵੀ ਇੱਕ ਵਾਰੀ।
ਇਹ ਵੀ ਸੂਈ ਜੇ। ਲੈ ਉਹ ਚਾਂਗਾ ਦੀ।
ਲੈ ਜਾਓ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਕਿੰਨਾ ਰੱਖਣਾ ਫਿਰ?
ਇਹਦੇ ਕੋਲ ਦੁੱਧ ਵੀਰ ਜੀ ਗਿਆਰਾਂ ਬਾਰਾਂ ਕਿਲੋ ਜੀ, ਉਹ ਬੱਚਾ ਜਿਹਾ ਹਫ਼ਤੇ ਵਾਲੇ ਕੋ ਦਸ ਦਿਨਾਂ ਵਾਲੇ ਮਗਰ ਬੱਚਾ ਜੇ, ਤੇ ਦੁੱਧ ਦਸ ਲੀਟਰਾਂ ਬਾਹਰ ਦਸ ਲੀਟਰ ਦੀ ਗਾਰੰਟੀ ਦੇਵਾਂਗੇ।
ਠੀਕ ਆ। ਪੱਕਾ ਦੁੱਧ ਹੈਗਾ ਦਸ ਲੀਟਰ?
ਵੀਰ ਜੀ ਦੁੱਧ ਬਾਰਾਂ ਕਿਲੋ ਹੀ ਹੋਊਗਾ, ਪਰ ਦਸ ਕਿਲੋ ਕਰਕੇ ਦੇਵਾਂਗੇ।
ਠੀਕ ਆ। ਠੀਕ ਆ।
ਮੁੱਲ ਇਹਦਾ ਹਾਂ ਨਾ ਛੱਬੀ ਹਜ਼ਾਰ ਜਾਂ ਪੰਜੀ ਹਜ਼ਾਰ ਦੀ ਦੇਵਾਂਗੇ।
ਪੰਜੀ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਆਹ ਡੱਬਾ ਬੱਚਾ ਜੀ ਦਾ
ਆਹ ਬੋਲੋ। ਆਹ ਸੂਈ ਜੇ ਵੀਰ ਜੀ, ਪਰਸੋਂ ਦੀ ਮਗਰੀ ਦੇ ਵੱਛੀ ਏ, ਨੌ ਦਸ ਕਿਲੋ ਥੋੜਾ ਬੋਲਾ ਹੋਊਗਾ।
ਹੈਗਾ ਪੱਕਾ ਦੁੱਧ ਨੌ ਦਸ ਲੀਟਰ।
ਚੋਗੇ ਖੜੇ ਕੋਈ ਜੀ, ਚਵਾਈ ਇੱਕ ਨੰਬਰ ਲੱਗੀ ਹੋਊਗੀ।
ਅੱਛਾ, ਠੀਕ ਆ।
ਮਾੜਾ ਜੀ ਨਾ ਉਰਲੀ ਸਾਈਡ ਜਿਹੜੀ ਨਾ ਭਾਰੀ ਰੱਖਦੀ ਜੇ, ਧਾਰਾਂ ਧੂਰਾਂ ਠੀਕ ਹੈ, ਮਾੜੀ ਜੀ ਭਲ ਵੀ ਹੈਗੀ ਜੇ।
ਠੀਕ ਆ। ਠੀਕ ਆ। ਤੋਰ ਦੋ ਤਰ੍ਹਾਂ ਠੰਡੀ ਧੀਰੀ ਆ।
ਠੰਡੀ, ਕੋਈ ਰੱਸੀ ਕੋ ਵੰਗਾ ਨਹੀਂ ਪਾਉਣਾ, ਇੱਦਾਂ ਜਾਊ।
ਠੀਕ ਆ।
ਬਾਕੀ ਦੁੱਧ ਵੀ ਮਈਆਂ ਵਾਲਾ ਇਹਦਾ,
ਤੇ ਥਣ ਦੇ ਕਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਥਣ ਤਾਂ ਮਈਆਂ ਵਾਲਾ ਲੱਗਾ ਹੋਇਆ।
ਆਹ ਦੇਖ ਸਕਦੇ, ਥਣ ਬੜਾ ਪਿਆਰਾ ਲੱਗਾ ਜਿਹੜਾ ਇਹਦੇ ਕੋਲ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਇਹਦਾ ਵੀਰ ਜੀ ਤੀਹ ਹਜ਼ਾਰ।
ਤੀਹ ਹਜ਼ਾਰ ਵਿੱਚੋਂ ਕਰ ਦੇਣਾ ਮਾਨਤਾਨ ਹੋਰ।
ਹਾਂਜੀ। ਹਾਂ ਨਾ ਸਤਾਈ ਹਜ਼ਾਰ ਦੀ ਦੇਵਾਂਗੇ।
ਠੀਕ ਆ, ਸਤਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਸਤਾਈ ਹਜ਼ਾਰ ਦੀ ਦੇ ਦਾਂਗੇ। ਬਾਕੀ ਦੁੱਧ ਵੀ ਅੱਠ ਨੌ ਕਿਲੋ ਬੋਲਾ ਹੀ ਹੋਊਗਾ, ਚੋਕੇ ਖੜੇ।
ਠੀਕ ਆ। ਤੇ ਅਜੇ ਤੇ ਵਧੂਗੇ ਦੁੱਧ ਹੋਰ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਦਊਗੀ, ਤਾਜ਼ਾ ਬੱਚਾ ਨਾੜੂ ਤੇ ਆ।
ਠੀਕ ਹੈ ਜੀ।
ਹਾਂਜੀ, ਬਸ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਜਦੋਂ ਤੱਕ ਪੂਰੀ ਤੁਹਾਡੀ ਤਸੱਲੀ ਨਹੀਂ ਹੁੰਦੀ ਉਦੋਂ ਤੱਕ ਪਸ਼ੂ ਕਿੱਲੇ ਤੋਂ ਨਾ ਖੋਲੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।